ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਵੇਸਣ ਦਾ ਚੀਲਾ ਤੇ ਉਹਦੇ ਲਈ ਆਪਾਂ ਇੱਕ ਕੌਲੀ ਵੇਸਣ ਦੀ ਲੈਤੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਛਾਣ ਲਾਂਗੇ ਜੀ। ਲਓ ਜੀ, ਆਪਾਂ ਵੇਸਣ ਛਾਣ ਲਗੇ। ਲਓ ਜੀ, ਆਪਾਂ ਵੇਸਣ ਛਾਣ ਲਿਆ। ਹੁਣ ਆਪਾਂ ਇਸ ਦੇ ਵਿੱਚ ਅਜਵਾਇਣ ਪਾਵਾਂਗੇ ਜੀ। ਥੋੜੀ ਜਿਹੀ ਆਪਾਂ ਇਸ ਦੇ ਵਿੱਚ ਹਲਦੀ ਪਾਵਾਂਗੇ ਜੀ। ਲਾਲ ਮਿਰਚ ਜੀ, ਆਪਾਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹਾਂ ਜੀ ਮਸਾਲੇ। ਇੱਕ ਚਮਚ ਇਸ ਦੇ ਵਿੱਚ ਆਪਾਂ ਨਮਕ ਪਾ ਲਿਆ ਜੀ। ਲਓ ਜੀ, ਹੁਣ ਆਪਾਂ ਇਸ ਦਾ ਘੋਲ ਤਿਆਰ ਕਰਾਂਗੇ ਜੀ। ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ ਜੀ ਆਪਾਂ ਇਸ ਦੇ ਵਿੱਚ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਇੱਕ ਪਿਆਜ਼, ਇੱਕ ਟਮਾਟਰ, ਦੋ ਹਰੀਆਂ ਮਿਰਚਾਂ, ਬਾਕੀ ਤੁਹਾਡੇ ਕੋਲੇ ਜੇ ਕੋਈ ਸਬਜ਼ੀਆਂ ਹੈਗੀਆਂ ਆਪਾਂ ਉਹ ਵੀ ਕੱਟ ਕੇ ਇਸ ਦੇ ਵਿੱਚ ਪਾ ਸਕਦੇ, ਜੋ ਵੀ ਤੁਸੀਂ ਪਾਉਣੀਆਂ ਚਾਹੋ। ਤੇ ਪਰ ਆਪਾਂ ਪਿਆਜ਼ ਤੇ ਟਮਾਟਰ ਵਾਲੇ ਬਣਾਵਾਂਗੇ ਜੀ ਚੀਲੇ। ਲਓ ਜੀ, ਆਪਾਂ ਇਹਨਾਂ ਨੂੰ ਚੌਪਰ ਦੇ ਵਿੱਚ ਚੌਪ ਕਰ ਲਈਏ ਜੀ।
ਲਓ ਜੀ, ਆਪਾਂ ਹੁਣ ਇਸ ਨੂੰ ਬੈਟਰ ਦੇ ਵਿੱਚ ਪਾ ਦਾਂਗੇ। ਆਪਣੇ 'ਚ ਵੇਸਣ ਦੇ ਜਿਹੜਾ ਘੋਲ ਆਪਾਂ ਤਿਆਰ ਕੀਤਾ ਸੀ ਉਹਦੇ ਵਿੱਚ ਪਾ ਦਿੰਦੇ ਹਾਂ ਜੀ। ਆਪਾਂ ਇਸ ਨੂੰ ਮਿਕਸ ਕਰ ਲਾਂਗੇ। ਆਪਣਾ ਘੋਲ ਆ ਜਿਹੜਾ ਜੀ ਉਹ ਹਜੇ ਗਾੜਾ ਹੈਗਾ, ਆਪਾਂ ਇਸ ਨੂੰ ਥੋੜ੍ਹਾ ਜਿਹਾ ਪਤਲਾ ਕਰਾਂਗੇ ਜੀ। ਹਲਕਾ ਜਿਹਾ ਇਸ ਦੇ ਵਿੱਚ ਪਾਣੀ ਪਾਵਾਂਗੇ ਜੀ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਹਰਾ ਧਨੀਆ ਪਾ ਦਿੰਦੇ ਹਾਂ ਜੀ। ਲਓ ਜੀ, ਆਪਾਂ ਗੈਸ ਦੇ ਉੱਪਰ ਤਵਾ ਰੱਖ ਲਿਆ ਜੀ। ਤਵਾ ਆਪਣਾ ਗਰਮ ਹੋ ਗਿਆ, ਇਸ ਦੇ ਉੱਪਰ ਆਪਾਂ ਹਲਕਾ ਜਿਹਾ ਤੇਲ ਲਾਵਾਂਗੇ ਜੀ। ਹੁਣ ਆਪਾਂ ਆਪਣਾ ਬੈਟਰ ਇਸ ਦੇ ਵਿੱਚ ਪਾਵਾਂਗੇ ਜੀ ਉੱਪਰ। ਆਪਾਂ ਇੱਕ ਕੜਛੀ ਲੈ ਲਈ ਜੀ ਭਰ ਕੇ। ਆਪਣੇ ਗੈਸ ਦੀ ਫਲੇਮ ਸਲੋ ਹੀ ਰਹਿਣੀ ਚਾਹੀਦੀ ਹੈ ਜੀ। ਇਸ ਤਰ੍ਹਾਂ ਆਪਾਂ ਘਰ ਦੇ ਵਿੱਚ ਆਪਣੇ ਕੋਲੇ ਜੋ ਵੀ ਸਬਜ਼ੀਆਂ ਆਪਾਂ ਸਬਜ਼ੀਆਂ ਪਾ ਸਕਦੇ ਹਾਂ ਜੀ ਇਸ ਦੇ ਵਿੱਚ। ਬੱਚੇ ਜੋ ਸਬਜ਼ੀਆਂ ਨਹੀਂ ਖਾਂਦੇ, ਇਸ ਤਰ੍ਹਾਂ ਬੱਚੇ ਸਬਜ਼ੀਆਂ ਵੀ ਖਾ ਲੈਂਦੇ ਹੈਗੇ। ਤੁਸੀਂ ਆਪਣੀ ਪਸੰਦ ਦੀਆਂ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ ਜੀ ਇਸ ਦੇ ਵਿੱਚ। ਲਓ ਜੀ, ਹੁਣ ਆਪਾਂ ਇਸ ਨੂੰ ਪਲਟਾਂਗੇ ਜੀ। ਇੱਕ ਸਾਈਡ ਤੋਂ ਪੱਕਣਾ ਸ਼ੁਰੂ ਹੋ ਗਿਆ ਜੀ। ਜਲਦੀ ਨਹੀਂ ਕਰਨੀ ਜੀ ਆਪਾਂ, ਕਿਉਂਕਿ ਆਪਾਂ ਗੈਸ ਸਲੋ ਤੇ ਰੱਖਿਆ ਆ ਤੇ ਵੇਸਣ ਆਪਣਾ ਹੌਲੀ ਹੌਲੀ ਭੁੱਜੂਗਾ ਜੀ। ਲਓ ਜੀ, ਆਪਾਂ ਇਸ ਨੂੰ ਪਲਟ ਲਿੱਤਾ। ਹੁਣ ਆਪਾਂ ਦੂਸਰੀ ਸਾਈਡ ਵੀ ਪਕਾ ਲਾਂਗੇ ਤੇ ਆਪਾਂ ਇਸ ਸਾਈਡ ਤੇ ਹਲਕਾ ਜਿਹਾ ਤੇਲ ਲਾ ਦਾਂਗੇ ਜੀ।
ਲਓ ਜੀ, ਦੂਸਰੀ ਸਾਈਡ ਤੋਂ ਵੀ ਪੱਕ ਗਿਆ ਆਪਣਾ ਚੀਲਾ ਹੁਣ। ਵੈਸੇ ਆਪਾਂ ਪੰਜਾਬੀ 'ਚ ਤਾਂ ਇਹਨੂੰ ਪੂੜਾ ਹੀ ਕਹਿਣੇ ਆ ਜੀ। ਹਲਕਾ ਜਿਹਾ ਤੇਲ ਆਪਾਂ ਇੱਧਰ ਵੀ ਲਾ ਲਾਂਗੇ ਜੀ। ਲਓ ਜੀ, ਇਸੇ ਤਰ੍ਹਾਂ ਆਪਾਂ ਦੂਸਰੇ ਵੀ ਬਣਾ ਲਾਂਗੇ ਆਪਣੇ ਚੀਲੇ। ਬੱਚੇ ਜਦੋਂ ਸ਼ਾਮ ਵਾਲੀ ਚਾਹ ਨਾਲ ਜਦੋਂ ਜਿਹਦੀ ਬਾਹਰਲੀਆਂ ਚੀਜ਼ਾਂ ਦੀ ਮੰਗ ਕਰਦੇ ਆ, ਆਪਾਂ ਇਸੇ ਤਰ੍ਹਾਂ ਘਰ ਦੇ ਵਿੱਚ healthy ਚੀਜ਼ਾਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ ਜੀ। ਉਮੀਦ ਕਰ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਜੀ, ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦਾ ਜੀ। ਜਦੋਂ ਵੀ ਆਪਣੇ ਬੱਚੇ ਸ਼ਾਮ ਵਾਲੀ ਚਾਹ ਨਾਲ ਬਾਹਰਲੀਆਂ ਚੀਜ਼ਾਂ ਦੀ ਮੰਗ ਕਰਦੇ ਆ ਜੀ, ਤੁਸੀਂ ਇਸ ਤਰ੍ਹਾਂ ਘਰ ਦੇ ਵਿੱਚ ਉਹਨਾਂ ਨੂੰ healthy ਚੀਜ਼ਾਂ ਬਣਾ ਕੇ ਦਿਆ ਕਰੋ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ ਜੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।